ਤੁਹਾਨੂੰ ਇਸ ਇੰਡਸਟਰੀ ਦੇ ਵਿੱਚ ਕੋਈ ਉਹੋ ਜਿਹੇ ਬੰਦੇ ਮਿਲ ਜਾਣ ਜਿਹੜੇ ਪਹਿਲਾਂ ਹੀ ਠਰਕੀ ਹੋਣ, ਹਨਾ, ਉਹ ਤੇ ਆਬਵੀਅਸਲੀ ਹੈ ਕਿ ਕੁੜੀ ਉਹਨੂੰ ਕੋਈ ਵਧੀਆ ਮਿਲੀ ਹੈ ਤੇ ਉਹਨੇ ਤਾਂ ਫਿਰ ਤੁਹਾਨੂੰ ਅੱਗੇ ਲੈ ਕੇ ਹੀ ਆਉਣਾ, ਹਨਾ।
ਹੂੰ
ਔਰ ਜਦੋਂ ਕੁੜੀਆਂ ਹਿੱਟ ਹੋ ਜਾਂਦੀਆਂ ਆ, ਫਿਰ ਉਸ ਬੰਦੇ ਨੂੰ ਕਿਉਂ ਭੁੱਲ ਜਾਂਦੀ ਹੈ ਕਿ ਮੈਨੂੰ ਕਿਹਨੇ ਹਿੱਟ ਕੀਤਾ? ਉਹ ਤਾਂ ਕਹਿ ਦਿੰਦੀਆਂ ਸਾਡੀ ਫੈਮਿਲੀ ਸਾਰਾ ਕੁਛ ਆ, ਮੇਰੀ ਫੈਮਿਲੀ ਨੇ ਸਪੋਰਟ ਕੀਤੀ, ਮੇਰੀ ਫੈਮਿਲੀ ਨੇ ਸਾਰਾ ਕੁਛ ਕੀਤਾ।
ਹੂੰ
ਈਵਨ ਕਿ ਕਿੰਨੀਆਂ ਕੰਪਨੀਆਂ ਵਾਲੇ ਆ, ਪਰ ਲੋਕ ਪਤਾ ਨਹੀਂ ਕਿਉਂ ਇੱਦਾਂ ਦੇ ਸਾਰੇ ਲੋਕ, ਹਰੇਕ ਬੰਦਾ ਆਪਣਾ ਫਾਇਦਾ ਸੋਚਦਾ ਆ।
ਹੂੰ ਇੱਕ ਇਹ ਵੀ ਚੀਜ਼ ਹੈ ਨਾ, ਇਹ ਵੀ ਕਹਿ ਦਿੰਦੇ ਕਿ ਆਰਟਿਸਟ ਦਾ, ਕੰਪਨੀਆਂ ਵਾਲੇ ਆਰਟਿਸਟ ਦਾ ਵੀ ਫਾਇਦਾ ਚੁੱਕਦੇ ਨੇ।
ਹਾਂ, ਚੁੱਕਣਗੇ ਜੇ ਉਹ ਕੁਛ ਕਰਨਗੇ ਉਹਦੇ ਵਾਸਤੇ, ਉਹਦੇ ਲਈ ਇੱਕ ਲਾਈਫ ਟਾਈਮ ਲਈ ਬਿਜ਼ਨਸ ਬਣ ਰਿਹਾ ਤੇ ਕਿਉਂ ਨਹੀਂ ਕਰਨਗੇ?
ਹੂੰ ਫਿਰ ਤੁਸੀਂ ਹੂੰ ਹੂੰ
ਕੋਈ ਵੀ ਫੀਮੇਲ ਹਿੱਟ ਹੁੰਦੀ ਆ, ਉਹਨੂੰ ਕੋਈ ਹਿੱਟ ਕਰਦਾ, ਉਹਨੂੰ ਕੋਈ ਸਪੋਰਟ ਕਰਦਾ ਆ, ਉਹਦੀ ਪੂਰੀ ਜ਼ਿੰਦਗੀ ਦਾ ਉਹ ਬਿਜ਼ਨਸ ਇੱਕ ਬਣ ਜਾਂਦਾ।
ਹੂੰ ਹੂੰ
ਤੇ ਉਹਨੂੰ ਵੀ ਪਤਾ ਹੈ ਵੀ ਇਹ ਪੂਰੇ ਲਾਈਫ ਤੱਕ ਤਾਂ ਮੇਰੇ ਕੋਲ ਨਹੀਂ ਰਹੂਗੀ, ਜਿੰਨਾ ਟਾਈਮ ਲਈ ਹੈ ਤਾਂ ਉਹਨਾਂ ਟਾਈਮ ਲਈ ਤਾਂ ਬੈਨੀਫਿਟ ਸੋਚੋ ਨਾ ਆਪਣਾ।
ਹੂੰ ਹੂੰ
ਤੇ ਇੱਦਾਂ ਹੀ ਲੋਕ ਕਰਦੇ ਆ।
ਫਿਰ ਅੱਜ ਕੱਲ੍ਹ ਤੁਸੀਂ ਦੇਖੋ, ਮੇਲ ਸਿੰਗਰ ਜਿਹੜੇ, ਹਰ ਦਿਨ ਕੋਈ ਨਵਾਂ ਮੁੰਡਾ ਆ ਰਿਹਾ ਸਿੰਗਿੰਗ ਲਾਈਨ ਵਿੱਚ, ਤੇ ਪਰ ਕੁੜੀਆਂ ਦੀ ਗਿਣਤੀ ਬਹੁਤ ਘੱਟ ਆ।
ਹੂੰ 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 ਬਹੁਤ ਘੱਟ ਆ। ਹੂੰ
ਕੀ ਰੀਜ਼ਨ ਹੋਊਗਾ ਇਹਦੇ ਪਿੱਛੇ?
ਰੀਜ਼ਨ ਇਹਦੇ ਵਿੱਚ ਇਹ ਵੀ ਹੈ ਨਾ, ਹਰੇਕ ਬੰਦਾ ਸੋਚਦਾ ਕਿ ਯਾਰ ਪਹਿਲਾਂ ਤਾਂ ਮੈਨੂੰ ਵਧੀਆ ਬੰਦਾ ਮਿਲਣਾ ਚਾਹੀਦਾ ਜਿਹੜਾ ਮੈਨੂੰ ਸਪੋਰਟ ਕਰੇ, ਇਹ ਨਾ ਹੋਵੇ ਕਿ ਮੈਨੂੰ ਯੂਜ਼ ਕਰੇ ਤੇ ਥਰੋ ਕਰੇ, ਹੈ ਨਾ।
ਹੂੰ ਹੂੰ ਹੂੰ
ਤੇ ਉਹ ਚੀਜ਼ਾਂ ਲੋਕਾਂ ਨੂੰ ਅੱਜ ਕੱਲ੍ਹ ਬਹੁਤ ਹੈਰਾਨ ਕਰਦੀਆਂ ਵੀ ਮੈਂ ਮੈਂ ਕਿੱਥੋਂ ਲੱਭਾਂ, ਔਰ ਜੇ ਕੋਈ ਚੰਗਾ ਹੋਊਗਾ ਵੀ ਉਹਨੂੰ ਵੀ ਲੋਕ ਨਹੀਂ ਚੰਗਾ ਸਮਝਣਗੇ।
ਹੂੰ ਹੂੰ
ਇੱਕ ਇਹ ਲੋਕਾਂ ਦੇ ਵਿੱਚ ਬਹੁਤ ਆ ਕਿ ਤੁਹਾਨੂੰ ਜੱਜ ਬਹੁਤ ਕਰਦੇ ਆ, ਨਹੀਂ ਵੀ ਜਾਣਦੇ ਹੈਗੇ ਨਾ, ਉਹ ਵੀ ਤੁਹਾਨੂੰ ਜੱਜ ਕਰੂਗਾ ਕਿ ਯਾਰ ਇਹ ਬੰਦਾ ਕਿੱਦਾਂ ਦਾ ਹੋਊਗਾ, ਹੈ ਨਾ।
ਹੂੰ ਹੂੰ
ਤੇ ਉਹ ਬਸ ਸਟਰੋਂਗ ਬਣ ਕੇ ਆਉਣ ਤਾਂ ਓਬਵੀਅਸਲੀ ਕੁਛ ਕਰ ਸਕਦੀ ਆ।
ਜਿਵੇਂ ਤੁਸੀਂ ਦੱਸ ਰਹੇ ਹੋ ਕਿ ਹਨਾ ਲੋਕੀ ਫੇਕ ਨੇ, ਫਾਇਦਾ ਚੁੱਕਦੇ ਨੇ, ਦੋਗਲੇ ਲੋਕ ਨੇ, ਇਹ ਇਹਨਾਂ ਗੱਲਾਂ ਕਰਕੇ ਕੁੜੀਆਂ ਨੇ ਤਾਂ ਚਲੋ ਡਰਨਾ ਡਰਨਾ, ਉਹਨਾਂ ਦੇ ਪੇਰੈਂਟਸ ਵੀ ਡਰ ਜਾਂਦੇ ਨੇ।
ਹਾਂਜੀ। ਹੂੰ ਪੇਰੈਂਟਸ ਵੀ ਡਰਦੇ, ਸਹੀ ਗੱਲ ਹੈ।
ਫਿਰ ਉਹਨਾਂ 'ਚ ਹਿੰਮਤ ਨਹੀਂ ਪੈਂਦੀ ਕਿ ਅਸੀਂ ਆਪਣੀ ਕੁੜੀ ਨੂੰ ਭੇਜੀਏ ਉੱਥੇ।
ਹੂੰ ਪਰ ਅੱਜ ਕੱਲ੍ਹ ਲੋਕ ਸੱਚ ਵੀ ਨਹੀਂ ਬੋਲਦੇ ਨਾ ਇੰਡਸਟਰੀ ਦੇ ਵਿੱਚ, ਜਿੰਨੀਆਂ ਹਿੱਟ ਹੁੱਟ ਹੋਏ ਆ ਹੋਈਆਂ ਆ, ਹਨਾ, ਕੋਈ ਵੀ ਨਹੀਂ ਬੋਲਦੀਆਂ।
ਹੂੰ ਨਹੀਂ, ਕੋਈ ਵੀ ਨਹੀਂ ਬੋਲਦਾ।
ਕੁੜੀਆਂ ਨਾਲ ਬਹੁਤ ਹਰਾਸਮੈਂਟ ਹੁੰਦਾ ਆ, ਬਹੁਤ ਕੁਝ ਹੁੰਦਾ, ਬਟ ਨਹੀਂ ਬੋਲਦੀਆਂ।
ਹੂੰ
ਉਹਨਾਂ ਨੂੰ ਅੱਗੇ ਫਿਊਚਰ ਦਿਖਦਾ ਹੁੰਦਾ, ਉਹ ਇੱਕ ਡ੍ਰੀਮਸ ਹੁੰਦੇ ਆ, ਬਹੁਤ ਬਹੁਤ ਸੁਪਨੇ ਵੱਡੇ ਹੁੰਦੇ ਆ, ਤੇ ਜੇ ਉਹ ਨਾ ਝੱਲਣਗੀਆਂ ਸਾਰਾ ਕੁਝ ਤੇ ਸੁਪਨੇ ਨਹੀਂ ਪੂਰੇ ਹੋ ਸਕਦੇ ਨਾ ਪੂਰੇ।
ਹੂੰ ਅੱਛਾ ਜੀ, ਮਤਲਬ ਅਗਰ ਤੁ ਤੁਸੀਂ ਮਿਹਨਤ ਕਰ ਰਹੇ ਹੋ, ਕ੍ਰੀਏਟਿਵ ਹੋ, ਆਰਟਿਸਟ ਹੋ, ਤੁਹਾਡੇ ਵਿੱਚ ਕਲਾ ਹੈ, ਗੁਣ ਹੈ, ਪਰ ਤੁਹਾਨੂੰ ਕੰਪਰੋਮਾਈਜ਼ ਕਰਨਾ ਹੀ ਪੈਣਾ।
ਹਾਂ, ਕਿਉਂਕਿ ਇਕੱਲੀ ਕ੍ਰੀਏਟੀਵਿਟੀ ਵੀ ਨਹੀਂ ਚੱਲਦੀ, ਇਕੱਲੀ ਕਲਾ ਵੀ ਨਹੀਂ ਚੱਲਦੀ, ਉਹਦੇ ਵਿੱਚ ਪੈਸੇ ਲਾਉਣੇ ਪੈਂਦੇ ਆ, ਉਹਦੇ ਵਿੱਚ ਸਪੋਰਟ ਬਹੁਤ ਚਾਹੀਦੀ ਹੁੰਦੀ ਆ।
ਹੂੰ
ਤੇ ਜੇ ਤੁਹਾਡੀ ਫੈਮਿਲੀ ਨੂੰ ਤੁਹਾਡੇ ਚੀਜ਼ ਬਾਰੇ ਨੌਲੇਜ ਨਹੀਂ ਹੈਗੀ, ਤੁਹਾਡੇ ਬਿਜ਼ਨਸ ਬਾਰੇ ਨਹੀਂ ਪਤਾ ਹੈਗਾ, ਉਹ ਅੰਡਰਸਟੈਂਡ ਨਹੀਂ ਕਰਦੇ ਹੈਗੇ, ਔਰ ਜਿਹੜਾ ਕਰਦਾ ਆ ਤੇ ਓਬਵੀਅਸਲੀ ਤੁਹਾਨੂੰ ਉਹਨੂੰ ਹੀ ਐਕਸੈਪਟ ਕਰਨਾ ਪਊਗਾ ਨਾ।
ਹੂੰ ਫਿਰ ਨਿਊ ਕਮਰ ਕੋਈ ਆਉਂਦਾ ਤੇ ਉਹ ਕਿਵੇਂ ਸਰਵਾਈਵ ਕਰੂਗਾ?
ਇਹ ਤਾਂ ਹੁਣ ਉਹੀ ਸੋਚ ਸਕਦੇ ਆ।
ਹੂੰ ਕੋਈ ਤਾਂ ਸੋਲਿਊਸ਼ਨ ਹਨਾ ਕੱਢਣਾ ਪੈਣਾ।
ਸਹੀ ਗੱਲ ਹੈ, ਹਾਂ।
ਜਿਵੇਂ ਤੁਸੀਂ ਖੁੱਲ੍ਹ ਕੇ ਬੋਲ ਰਹੇ ਹੋ, ਬਹੁਤ ਸਾਰੇ ਲੋਕ ਨਹੀਂ ਬੋਲਦੇ ਇੱਦਾਂ, ਸਪੈਸ਼ਲੀ ਕੁੜੀਆਂ ਨਹੀਂ ਬੋਲਦੀਆਂ।
ਮੈਂ ਪਹਿਲਾਂ ਵੀ ਇੰਟਰਵਿਊ ਕੀਤੀ ਸੀਗੀ, ਉਦੋਂ ਵੀ ਮੈਨੂੰ ਬਹੁਤ ਕਾਲਸ ਆਈਆਂ, ਤੁਸੀਂ ਈਵਨ ਕਿ ਸਿੰਗਰਾਂ ਦੀਆਂ ਆਈਆਂ।
ਹੂੰ ਹੂੰ
ਉਹ ਸਿੰਗਰਾਂ ਦੀ ਵੀ ਕਿਉਂ ਆਈਆਂ, ਮੈਂ ਸਿੱਧੂ ਬਾਰੇ ਗੱਲ ਕਹੀ ਸੀ ਤੇ ਇਹ ਹੰਡਰਡ ਪਰਸੈਂਟ ਟਰੂ ਆ, ਕੋਈ ਉੱਤੇ ਡਿਬੇਟ ਨਹੀਂ ਕਰ ਸਕਦਾ ਕਿ ਨਹੀਂ ਤੁਸੀਂ ਗਲਤ ਕਿਹਾ ਨਾ।
ਹੂੰ ਹੂੰ
ਉਹਦੇ ਵਿੱਚ ਹੋਇਆ ਸੀਗਾ ਕਿ ਜਿੰਨੇ ਨੂੰ ਵੀ ਸਿੱਧੂ ਨੇ ਹਿੱਟ ਕੀਤਾ ਜਾਂ ਜਿਨ੍ਹਾਂ ਦੇ ਵੀ ਅੱਜ ਕੰਮ ਚੱਲ ਰਹੇ ਹਨਾ, ਤੇ ਇਹ ਤੁਸੀਂ ਵੀ ਮੈਨੂੰ ਦੱਸੋ ਵੀ ਗਲਤ ਹੈ ਕਿ ਸਹੀ ਹੈ ਨਾ।
ਹੂੰ ਹੂੰ
ਮਤਲਬ ਸਿੱਧੂ ਦੀ ਜੁੱਤੀ ਵਰਗਾ ਵੀ ਨਹੀਂ ਕੋਈ ਹੈਗਾ।
ਹੂੰ
ਇੰਨੀ ਗੱਲ ਮੈਂ ਪਹਿਲਾਂ ਕਹੀ ਸੀਗੀ, ਮੈਨੂੰ ਇੰਨੀਆਂ ਕਾਲਸ ਆਈਆਂ ਸਿੰਗਰਾਂ ਦੀਆਂ ਕਿ ਗੁਰਹੀਰ ਤੂੰ ਤਾਂ ਕਿਸੇ ਨੂੰ ਨਹੀਂ ਛੱਡਿਆ, ਤੂੰ ਤਾਂ ਸਾਰਿਆਂ ਨੂੰ ਮਤਲਬ ਲਪੇਟਤਾ ਨਾਲ ਹੀ ਹਨਾ।
ਹੂੰ ਹੂੰ ਹੂੰ
ਔਰ ਮੈਂ ਇੱਕ ਗੱਲ ਕਹਿੰਦੀ ਸੀ, ਮੈਂ ਕਿਹਾ ਵੀ ਮੈਂ ਜੋ ਕਿਹਾ ਸੱਚ ਕਿਹਾ, ਉਹਦੇ ਵਿੱਚ ਗਲਤ ਤਾਂ ਕੁਝ ਹੈ ਹੀ ਨਹੀਂਗਾ ਹਨਾ।
ਹੂੰ
ਤੁਸੀਂ ਮੈਨੂੰ ਕਾਲ ਕਰਕੇ ਇੰਨੀ ਗੱਲ ਕਿਉਂ ਕਰ ਰਹੇ ਹੋ? ਮੈਂ ਤੁਹਾਨੂੰ ਤਾਂ ਨਹੀਂ ਕਿਹਾ ਸਿੱਧਾ, ਮੈਂ ਤੁਹਾਡਾ ਨਾਂ ਲਿਆ?
ਹੂੰ
ਨਹੀਂ, ਨਾਂ ਨਹੀਂ ਲਿਆ। ਮੈਂ ਕਿਹਾ ਫਿਰ ਤੁਹਾਨੂੰ ਫੀਲ ਹੋਇਆ, ਦੈਟ ਮੀਨ ਤੁਸੀਂ ਹੈ ਆਪਣਾ ਹੀ ਪਾਲਾ ਹੁੰਦਾ ਹਨਾ।
ਜਿਵੇਂ ਚੋਰ ਨੂੰ ਆਪਣਾ ਹੀ ਪਾਲਾ ਹੁੰਦਾ।
ਤੇ ਈਵਨ ਕਿ ਜੇ ਉਹ ਸੋਚਦੇ ਆ ਤਾਂ ਹੈਗੇ ਆ।
ਹੂੰ ਹੂੰ ਜੇ ਉਹਨਾਂ ਨੂੰ ਲੱਗਿਆ ਕਿ ਉਹਨਾਂ ਨੂੰ ਟਾਰਗੇਟ ਕੀਤਾ।
ਹਾਂ, ਔਰ ਜਿੰਨਿਆਂ ਨੂੰ ਸਿੱਧੂ ਨੇ ਹਿੱਟ ਕੀਤਾ ਤੇ ਅੱਜ ਉਹ ਲੋਕਾਂ ਨੇ ਕਦੇ ਵੀ ਕਿਸੇ ਨੂੰ ਸਪੋਰਟ ਕੀਤੀ, ਚਾਹੇ ਕੁੜੀਆਂ ਚਾਹੇ ਮੁੰਡੇ ਆ ਚਾਹੇ ਕੋਈ ਵੀ ਆ, ਕਿਉਂਕਿ ਉਹ ਤਾਂ ਆਪ ਵਿਚਾਰੇ ਰੁਲਦੇ ਖੁਲਦੇ ਸੀਗੇ, ਸਿੱਧੂ ਨੇ ਚੱਕ ਕੇ ਹਿੱਟ ਕਰ ਦਿੱਤੇ, ਉਹ ਕਿਉਂ ਸਪੋਰਟ ਕਰਨਗੇ ਕਿਸੇ ਨੂੰ?
ਹੂੰ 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 ਇੱਕ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਐਕਟਿਵ ਰਹਿਣਾ ਬਹੁਤ ਜ਼ਰੂਰੀ ਹੋ ਗਿਆ, ਭਾਵੇਂ ਤੁਸੀਂ ਆਰਟਿਸਟ ਆ, ਭਾਵੇਂ ਤੁਹਾਡਾ ਕੋਈ ਆਪਣਾ ਕੰਮ ਆ, ਬਿਜ਼ਨਸ ਆ, ਸੋਸ਼ਲ ਮੀਡੀਆ 'ਤੇ ਐਕਟਿਵ ਰਹਿਣਾ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ। ਪਹਿਲਾਂ ਆਰਟਿਸਟਾਂ ਲਈ ਜ਼ਰੂਰੀ ਹੁੰਦਾ ਸੀ, ਅੱਜ ਕੱਲ੍ਹ ਤਾਂ ਹਰੇਕ ਲੇਡੀ ਐਵੇਂ ਲੱਕ ਹਿਲਾਈ ਜਾਂਦੀ ਹੈ, ਕੁਛ ਨਾ ਕੁਛ ਦਿਖਾਈ ਜਾਂਦੀ ਹੈ। ਉਹਨਾਂ ਦੇ ਵੀ ਤੁਸੀਂ ਦੇਖੋ ਕਿੰਨੇ ਕਿੰਨੇ ਫਾਲੋਅਰਸ ਹੈਗੇ ਹਨਾ।
ਹੂੰ
ਇੱਕ ਪ੍ਰੋਫੈਸ਼ਨਲੀ ਬੰਦਾ ਹੈਗਾ, ਉਹਨੇ ਤਾਂ ਕਰਨਾ ਹੀ ਆ।
ਹੂੰ
ਔਰ ਜਿਹੜੀਆਂ ਨਾਰਮਲ ਬੀਬੀਆਂ ਘਰ 'ਚ ਖਲਾਰਾ ਪਿਆ ਹੁੰਦਾ, ਰੀਲ ਬਣਾਉਣ ਲੱਗੀਆਂ ਹੁੰਦੀਆਂ, ਉਹਨਾਂ ਨੂੰ ਕੋਈ ਸਮਝਾਉਣ ਵਾਲਾ ਵੀ ਹੈ ਨਹੀਂ ਕਿ ਇਹ ਨਹੀਂ ਚਾਹੀਦਾ।
ਹੂੰ ਹੂੰ
ਪਤਾ ਨਹੀਂ ਕੀ ਚੱਲ ਰਿਹਾ।
ਚਲੋ ਇੱਕ ਤਾਂ ਬੰਦਾ ਕ੍ਰੀਏਟਿਵ ਆ ਹਨਾ, ਆਪਣਾ ਕੰਮ ਦਿਖਾ ਰਿਹਾ, ਉਹਦੇ ਥੱਲੇ ਵਿਊ ਨਹੀਂ ਹੁੰਦੇ, ਪਰ ਫਾਲਤੂ ਦੀਆਂ ਵੀਡੀਓਜ਼ ਥੱਲੇ ਬਹੁਤ ਵਿਊ ਹੁੰਦੇ।
ਹੂੰ ਹੂੰ ਫਾਲਤੂ, ਮੈਂ ਕਹਿੰਦੀ ਫਾਲਤੂ ਇੰਨੀਆਂ ਕੁ ਫਾਲਤੂ ਹੈਗੀਆਂ ਨਾ, ਤੁਸੀਂ ਬਰੋਡ ਗਲੇ ਪਾ ਲਓ, ਬੈਕ ਤੋਂ ਕੁਛ ਦਿਖਾ ਦਿਓ, ਬੈਕ ਨੈਕ ਦਿਖਾ ਦਿਓ, ਉਹ ਤੁਸੀਂ ਕੋਈ ਵੀ ਗੰਦੀ ਹਰਕਤ ਕਰ ਦੋਗੇ ਨਾ, ਤੁਹਾਡੇ ਮਿਲੀਅਨਸ ਦੇ ਵਿੱਚ ਵਿਊਜ਼ ਆਉਂਦੇ ਆ।
ਹੂੰ ਹੂੰ
ਜੇ ਤੁਸੀਂ ਨਾਰਮਲ ਕੁਛ ਰੈਗੂਲਰਲੀ ਕੁਛ ਕਰਦੇ ਆ, ਕੋਈ ਕੋਈ ਇੰਟਰਸਟ ਹੀ ਨਹੀਂ ਲੈਂਦਾ, ਚੰਗੀ ਚੀਜ਼ ਕੋਈ ਦੇਖਣਾ ਨਹੀਂ ਚਾਹੁੰਦਾ।
ਹੂੰ ਪਰ ਇਹ ਵੀ ਚੀਜ਼ ਆ ਫਿਰ ਸਿੰਗਰ ਨੇ ਜਾਂ ਫਿਲਮਾਂ ਅੱਜ ਕੱਲ੍ਹ ਪ੍ਰਮੋਟ ਕਰਨ ਲਈ ਇਹਨਾਂ ਹੀ ਇਨਫਲੂਐਂਸਰਸ ਕੋਲ ਆਉਂਦੇ ਆ।
ਹੂੰ ਹੂੰ ਉਹਨਾਂ ਕੋਲ ਆਉਣਗੇ, ਉਹਨਾਂ ਨੂੰ ਪਤਾ ਹੈ ਕਿ ਇਹਨਾਂ ਨਾਲ ਲੋਕੀ ਜੁੜ ਚੁੱਕੇ ਆ।
ਹੂੰ
ਇਹਨਾਂ ਨੂੰ ਤੁਸੀਂ ਕੋਈ ਵੀ ਚੀਜ਼ ਕਹੋਗੇ ਤਾਂ ਹਰੇਕ ਬੰਦਾ ਜਿਹੜਾ ਜੁੜਿਆ ਉਹਨੇ ਤਾਂ ਟੱਚ ਕਰਕੇ ਦੇਖਣਾ ਹੈ ਕਿ ਯਾਰ ਇਹਨੇ ਕੀ ਅੱਜ ਰੀਲ ਕਿਹੜੀ ਪਾਈ ਹੈ ਨਾ, ਕੀ ਸੀਗਾ, ਤੇ ਆਬਵੀਅਸਲੀ ਉਹਨਾਂ ਦੇ ਕੋਲ ਆਉਣਗੇ।
ਹੂੰ ਹੂੰ ਹੂੰ
ਮਤਲਬ ਇੰਨਾ ਕੁ ਡਾਊਨ ਕਰ ਦਿੱਤਾ ਰੀਲਾਂ ਵਾਲਿਆਂ ਨੇ, ਵਲੌਗਸ ਬਣਾਉਣ ਵਾਲਿਆਂ ਨੇ ਲੋਕਾਂ ਨੂੰ, ਆਰਟਿਸਟਾਂ ਨੂੰ।
ਹੂੰ ਇੱਕ ਇਹ ਵੀ ਹੈ ਨਾ, ਆਰਟਿਸਟ ਦੀ ਲਾਈਫ ਤੋਂ ਬੰਦਾ ਬਹੁਤ ਕੁਝ ਸਿੱਖਦਾ ਆ।
ਹੂੰ ਹੂੰ
ਲੋਕੀ ਕਈ ਲੋਕੀ ਤਾਂ ਰੱਬ ਹੀ ਮੰਨ ਲੈਂਦੇ, ਰੋਲ ਰੋਲ ਮਾਡਲ ਹੁੰਦੇ, ਪਰ ਉਹੀ ਜਦੋਂ ਫਿਰ ਇੱਧਰਲੇ ਪਾਸੇ ਤੁਰ ਪੈਂਦੇ ਆ, ਫਿਰ ਉਹ ਕਿੱਥੋਂ ਦਾ ਕੀ ਉਹ ਲੋਕਾਂ ਨੂੰ ਸਿਖਾਉਣਗੇ?
ਹੂੰ ਮਤਲਬ ਅੱਜ ਕੱਲ੍ਹ ਜੇ ਤੁਸੀਂ ਸਿਖਾ ਸੋਚ ਰਹੇ ਆ ਨਾ ਸਿਖਾਉਣਾ ਕਿਸੇ ਨੂੰ, ਅੱਜ ਕੱਲ੍ਹ ਤਾਂ ਹਰੇਕ ਬੰਦਾ ਹੀ ਗੁਰੂ ਆ, ਹਰੇਕ ਬੰਦਾ ਹੀ ਸਿੱਖਿਆ ਹੋਇਆ ਆ।
ਹੂੰ ਹੂੰ
ਚੰਗੀ ਚੀਜ਼ ਤੁਸੀਂ ਸਿਖਾਓਗੇ ਨਾ ਤੇ ਹਰੇਕ ਬੰਦਾ ਤੁਹਾਨੂੰ ਕਹੂਗਾ ਇਹ ਬੇਵਕੂਫ ਬੰਦਾ ਆ।
ਹੂੰ ਹੂੰ
ਉਹ ਤੁਸੀਂ ਕੋਈ ਉਹਨੂੰ ਗਲਤ ਹਰਕਤ ਕਹਿ ਦਿਓ ਕਰਨ ਵਾਸਤੇ, ਕੋਈ ਮਾੜੀ ਚੀਜ਼ ਕਹੋਗੇ ਨਾ, ਤੇ ਉਹਨੇ ਕਹਿਣਾ ਨਹੀਂ ਯਾਰ ਇਹ ਬੰਦਾ ਤਾਂ ਇਹਦੇ ਵਰਗਾ ਤਾਂ ਹੈ ਹੀ ਨਹੀਂ ਕੋਈ, ਜਿੰਨਾ ਇਹ ਚੰਗਾ ਆ।
ਹੂੰ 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 ਹੂੰ
ਕਮਿਊਨਿਟੀ ਦਾ ਦਿਮਾਗ ਹੀ ਉੱਦਾਂ ਦਾ ਹੋ ਗਿਆ ਜਾਂ ਮੈਂਟੈਲਿਟੀ ਇੱਦਾਂ ਦੀ ਹੋ ਗਈ। ਅੱਜ ਕੱਲ੍ਹ ਕਲਾ ਨਹੀਂ ਚੱਲਦੀ ਹੈਗੀ, ਅੱਜ ਕੱਲ੍ਹ ਬਿਊਟੀ ਚੱਲਦੀ ਹੈ। ਤੁਸੀਂ ਦੇਖਦੇ ਹੀ ਕਿੰਨੀਆਂ ਕੁ ਸੁਰੀਲੀਆਂ ਕੁੜੀਆਂ ਚੱਲਦੀਆਂ ਹਨਾ, ਸੁਰੀਲੀਆਂ ਸਾਰੀਆਂ ਘਰਾਂ 'ਚ ਬੈਠੀਆਂ ਜਿਹੜੀਆਂ ਮਤਲਬ ਸਿੱਧਾ ਸਿੱਧਾ ਗਾਉਣ ਵਾਲੀਆਂ, ਉਹਨਾਂ ਦੇ ਕੰਮ ਚੱਲਦੇ ਆ।
ਹੂੰ ਹੂੰ
ਔਰ ਲੋਕ ਅੱਜ ਕੱਲ੍ਹ ਇਹ ਨਹੀਂ ਦੇਖਦੇ ਕਿ ਤੁਸੀਂ ਬਹੁਤ ਸੁਰੀਲਾ ਗਾਉਂਦੇ ਆ, ਤੁਸੀਂ ਬਹੁਤ ਸੁਰ ਦੇ ਵਿੱਚ ਹੈਗੇ ਆ।
ਹੂੰ
ਤੁਹਾਡੀ ਬਿਊਟੀ, ਤੁਹਾਡੀ ਪਰਫੋਰਮੈਂਸ ਵਧੀਆ ਹੋਣੀ ਚਾਹੀਦੀ ਹੈ ਤੇ ਬਸ ਚੱਲੀ ਜਾਂਦਾ। ਤੁਸੀਂ ਦੇਖੋ ਕਿੰਨੀਆਂ ਕੁ ਸੁਰੀਲੀਆਂ ਜਿਹੜੀਆਂ ਹਿੱਟ ਹੋਈਆਂ ਆ।
ਹੂੰ ਪਰ ਇਹ ਚੀਜ਼ ਫਿਰ ਮੁੰਡਿਆਂ ਤੇ ਵੀ ਆ ਜਾਂਦੀ, ਮੁੰਡੇ ਵੀ ਹਨਾ, ਅੱਜ ਕੱਲ ਸਪੈਸ਼ਲੀ ਆਟੋ ਟਿਊਨ ਦਾ ਜ਼ਮਾਨਾ, ਸਭ ਕੁਝ ਬਹੁਤ ਈਜ਼ੀ ਆ।
ਹਾਂ, ਹੂੰ, ਈਜ਼ੀ ਆ।
ਤੁਹਾਨੂੰ ਮਤਲਬ ਤੁਸੀਂ ਕੰਪਿਊਟਰ ਤੇ ਬੈਠੇ ਆ ਤੇ ਬਸ ਆਪਣੀ ਉਹੀ ਆਵਾਜ਼ ਨੂੰ ਇੰਨਾ ਕੁ ਵਾਈਬ ਉਹਦੇ ਵਿੱਚ ਲਿਆਂਦੀ ਕਿ ਲੋਕੀ ਉਹਦੇ ਤੇ ਹੀ ਝੂਲਦੇ ਫਿਰਦੇ।
ਹਾਂ, ਹੂੰ, ਸਹੀ ਗੱਲ ਹੈ, ਸਹੀ ਗੱਲ ਹੈ।
ਪਰ ਰੀਜ਼ਨ ਕੀ ਆ, ਮਤਲਬ ਐਦਾਂ ਕਿਉਂ? ਚਲੋ ਕੁੜੀਆਂ 'ਚ ਤਾਂ ਆਪਾਂ ਮੰਨ ਲੈਂਦੇ ਕਿ ਬਿਊਟੀ ਫੈਕਟਰ ਆ, ਮੁੰਡਿਆਂ ਵਿੱਚ ਕਿਉਂ ਇਹ ਚੀਜ਼ ਆ?
ਹੂੰ ਮੁੰਡਿਆਂ ਨੂੰ ਮੁੰਡੇ ਸਪੋਰਟ ਬਹੁਤ ਕਰਦੇ ਆ।
ਓਕੇ।
ਇੱਕ ਇੱਕ ਮੁੰਡੇ ਦਾ ਗਾਣਾ ਹੋਵੇ, ਉਹਦਾ ਸੌ ਯਾਰ ਹੁੰਦਾ ਉਹਨੂੰ ਸਪੋਰਟ ਕਰਨ ਵਾਲਾ। ਹਰੇਕ ਬੰਦਾ ਰੀਲਾਂ ਪਾਉਂਦਾ, ਹਰੇਕ ਬੰਦਾ ਸਟੋਰੀਜ਼ ਪਾਉਂਦਾ ਹਨਾ।
ਹੂੰ ਹੂੰ
ਤੇ ਜਿਹੜੀਆਂ ਫੀਮੇਲ ਆ, ਉਹ ਤਾਂ ਚਾਰ ਜਣੀਆਂ ਵੀ ਨਹੀਂ ਕਿਸੇ ਗਰੁੱਪ 'ਚ ਪਾ ਕੇ ਰਾਜੀ। ਉਹ ਵੀ ਕਹਿ ਦਿੰਦੀਆਂ, ਨਹੀਂ ਯਾਰ, ਅਸੀਂ ਇਹਦੇ ਲਈ ਸਪੋਰਟ ਕਿਉਂ ਕਰੀਏ ਨਾ, ਸਾਨੂੰ ਬੈਨੀਫਿਟ ਨਹੀਂ ਹੈਗਾ।
ਹੂੰ ਹੂੰ
ਬਟ ਬॉयਜ਼ ਬਹੁਤ ਕਰਦੇ ਆ।
ਤੁਹਾਨੂੰ ਨਹੀਂ ਮਿਲਿਆ ਸਪੋਰਟ ਕਿਸੇ ਦਾ ਇੰਡਸਟਰੀ ਵਿੱਚੋਂ?
ਨਹੀਂ, ਫਿਲਹਾਲ ਤਾਂ ਨਹੀਂ।
ਤੁਸੀਂ ਕਿਹਾ ਕਿਸੇ ਨੂੰ ਕਿ ਆਪਣੀ ਸਟੋਰੀ, ਮੇਰੀ ਸਟੋਰੀ ਸ਼ੇਅਰ ਕਰੋ ਜਾਂ ਮੇਰਾ ਗਾਣਾ ਸ਼ੇਅਰ ਕਰੋ ਆਪਣੇ ਇੰਸਟਾ ਤੇ?
ਮੇਰੀਆਂ ਬੜੀਆਂ ਵਧੀਆ ਫੀਮੇਲ ਆਰਟਿਸਟ ਸਿੰਗਰ ਜਿਹੜੀਆਂ ਹੈਗੀਆਂ ਆ, ਫਰੈਂਡ ਹੈਗੀਆਂ ਮੇਰੀਆਂ, ਬਟ ਕਹਿ ਦਈਦਾ ਆ, ਕਹਿਣਾ ਤੇ ਕਰਨੀ ਦੇ ਵਿੱਚ ਬਹੁਤ ਫਰਕ ਆ।
ਹੂੰ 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 ਹੂੰ
ਤੁਸੀਂ ਕਹਿ ਦਿੱਤਾ ਆ, ਉਹਨਾਂ ਨੇ ਕਰਨਾ ਜਾਂ ਨਹੀਂ ਕਰਨਾ ਉਹਨਾਂ ਉਹਨਾਂ ਤੇ ਮੈਟਰ ਕਰਦਾ ਹਨਾ। ਕਹਿ ਦਿੰਦੀ ਆ ਮੈਂ ਬਸ ਪਾਉਣ ਲੱਗੀ ਸੀ ਹੁਣੀ, ਬਸ ਯਾਰ ਮੈਂ ਭੁੱਲ ਗਈ ਸੀ, ਮੈਨੂੰ ਕਾਲ ਆ ਗਈ ਸੀ, ਕੋਈ ਘਰ ਆ ਗਿਆ ਸੀਗਾ, ਬਸ ਉਹਦੇ ਵਿੱਚ ਤੁਸੀਂ ਸਮਝ ਜਾਂਦੇ ਆ ਵੀ ਇਹ ਨਹੀਂ ਕਰਨਾ ਚਾਹੁੰਦੀ।
ਹੂੰ ਹੂੰ ਹੂੰ
ਸੋ ਠੀਕ ਹੈ।
ਮਤਲਬ ਉਹੀ ਨਾ, ਪਰਸਨਲੀ ਮੂੰਹ ਤੇ ਸਪੋਰਟ ਹੈਗੀ ਆ, ਮੈਂ ਤੇਰੇ ਨਾਲ ਖੜਾ ਆ, ਤੇਰੇ ਨਾਲ ਖੜੀ ਆ, ਤੇ ਪਰ ਜਦੋਂ ਤੁਸੀਂ ਪਿੱਠ ਦਿਖਾਈ, ਨਾਲ ਹੀ ਪਬਲਿਕਲੀ ਕੋਈ ਸਪੋਰਟ ਨਹੀਂ।
ਹੂੰ, ਹਾਂ, ਨਾਲ ਹੀ ਚੇਂਜ। ਹਾਂ, ਬਟ ਤੁਸੀਂ ਇਹ ਵੀ ਦੇਖੋ, ਅੱਜ ਕੱਲ੍ਹ ਤੁਸੀਂ ਕਿਸੇ ਨੂੰ ਫੋਰਸ ਨਹੀਂ ਕਰ ਸਕਦੇ ਕਿ ਯਾਰ ਇਹਨੂੰ ਫੋਲੋ ਕਰ ਜਾਂ ਇਹਦਾ ਲਾਈਕ ਕਰ, ਹਨਾ, ਨਹੀਂ ਕਰ ਸਕਦੇ।
ਹੂੰ ਹੂੰ
ਹਰੇਕ ਬੰਦੇ ਦੀ ਆਪਣੀ ਥਿੰਕਿੰਗ ਆ, ਜੇ ਉਹ ਕਰਨਾ ਚਾਹੁੰਦੇ ਆ ਤਾਂ ਉਹ ਕਰਨਗੇ, ਅਦਰਵਾਈਜ਼ ਕਿਸੇ ਦੇ ਕਹਿਣ ਤੇ ਤਾਂ ਹੋਣਾ ਹੀ ਨਹੀਂਗਾ।
ਹੂੰ ਹੂੰ
ਬਟ ਪਤਾ ਨਹੀਂ ਲੋਕਾਂ ਦੀ ਸੋਚ ਹੋ ਗਈ ਆ ਵੀ ਸ਼ਾਇਦ ਮੈਂ ਇਹਦੀ ਸਟੋਰੀ ਅਪਲੋਡ ਕਰੂੰਗੀ, ਮੇਰੀ ਸਟੋਰੀ ਕਰਕੇ ਹਿੱਟ ਨਾ ਹੋ ਜਾਵੇ।
ਹੂੰ।